ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ hamdardtv ਤਾਂ ਮੈਂ ਹਾਂ ਖੁਸ਼ਬੂ। ਇਸ ਵੇਲੇ ਦੀ ਵੱਡੀ ਖਬਰ ਕਹਿ ਸਕਦੇ ਹਾਂ, ਦਰਦਨਾਕ ਖਬਰ ਕਹਿ ਸਕਦੇ ਹਾਂ ਜਾਂ ਹੋਸ਼ ਉਡਾਉਣ ਵਾਲੀ ਖਬਰ ਕਹਿ ਸਕਦੇ ਹਾਂ। ਇਹ ਖਬਰ ਪੰਜਾਬ ਦੇ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੰਗਰੂਰ ਦੇ ਇੱਕ ਇਲਾਕੇ ਦੇ ਵਿੱਚ ਇੱਕ ਤੋਂ ਬਾਅਦ ਇੱਕ ਘਰ ਢਹਿ ਢੇਰੀ ਹੋ ਜਾਂਦਾ ਹੈ। ਘਰ ਅੱਖਾਂ ਦੇ ਸਾਹਮਣੇ ਹੀ, ਜਿਹੜੇ ਉਸ ਘਰ ਦੇ ਵਿੱਚ ਰਹਿ ਰਹੇ ਹੁੰਦੇ ਨੇ, ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਹੀ ਉਹ ਘਰ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਜਾਂਦੇ ਨੇ, ਉੱਜੜ ਜਾਂਦੇ ਨੇ ਅੱਖਾਂ ਦੇ ਸਾਹਮਣੇ ਹੀ ਘਰ, ਜਿਸ ਤੋਂ ਬਾਅਦ ਦੇਖਣ ਵਾਲੇ ਵੀ ਆਪਣੀਆਂ ਉਂਗਲਾਂ ਜੋ ਨੇ ਦੰਦਾਂ ਹੱਥਾਂ ਦੰਦਾਂ ਹੇਠਾਂ ਦਬਾਉਂਦੇ ਰਹਿ ਗਏ ਨੇ। ਤਾਂ ਦੱਸ ਦਈਏ ਕਿ ਸੰਗਰੂਰ ਦੇ ਧੂਰੀ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਦੁਪਹਿਰ ਦੇ ਵੇਲੇ ਅਚਾਨਕ ਘਰਾਂ ਦੀਆਂ ਜੋ ਛੱਤਾਂ ਨੇ ਉਹ ਢੇਰੀ ਹੋ ਜਾਂਦੀਆਂ ਨੇ, ਢਹਿ ਜਾਂਦੀਆਂ ਨੇ। ਤਾਂ ਦੱਸ ਦਈਏ ਕਿ ਇਸ ਦਾ ਕਾਰਨ ਜੋ ਹੈ ਟ੍ਰੇਨ ਦੀ ਧਮਕ ਦੱਸਿਆ ਜਾ ਰਿਹਾ ਹੈ, ਹੈਰਾਨੀ ਵਾਲਾ ਕਾਰਨ ਹੈ, ਪਰ ਇਹੀ ਸੱਚ ਹੈ ਕਿ ਸੰਗਰੂਰ ਦੇ ਧੂਰੀ ਦੇ ਵਿੱਚ ਦੁਪਹਿਰ ਦੇ ਸਮੇਂ ਅਚਾਨਕ ਚਾਰ ਘਰ ਇੱਕ ਤੋਂ ਬਾਅਦ ਇੱਕ ਦੇਖਦੇ ਹੀ ਦੇਖਦੇ ਡਿੱਗ ਗਏ ਨੇ। ਫਿਲਹਾਲ ਗਨੀਮਤ ਇਹ ਰਹੀ ਕਿ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਮਾਲੀ ਤੌਰ ਤੇ ਵੱਡਾ ਨੁਕਸਾਨ ਹੋਇਆ। ਘਰ ਵਾਲਿਆਂ ਮੁਤਾਬਕ ਨੇੜੇ ਦੀ ਇੱਕ ਰੇਲਵੇ ਲਾਈਨ ਲੰਘਦੀ ਹੈ, ਉਹਦੇ ਉੱਪਰ ਟ੍ਰੇਨ ਦੀ ਧਮਕ, ਗਰਜ ਟ੍ਰੇਨ ਦੀ ਇਸ ਕਦਰ ਹੁੰਦੀ ਹੈ ਕਿ ਉਹਨਾਂ ਨੂੰ ਪਹਿਲਾਂ ਵੀ ਕਈ ਵਾਰ ਡਰ ਲੱਗਿਆ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਏ, ਪਰ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਹੋਇਆ ਤਾਂ ਹਰ ਕੋਈ ਹੈਰਾਨ ਹੋ ਗਿਆ। ਚਾਰ ਘਰ ਇੱਕ ਤੋਂ ਬਾਅਦ ਇੱਕ ਦੇਖਦੇ ਹੀ ਦੇਖਦੇ ਅੱਖਾਂ ਦੇ ਮੂਹਰੇ ਢੇਰੀ ਹੋ ਗਏ ਨੇ। ਤਾਂ ਧੂਰੀ ਦੇ ਵਿੱਚ ਦੱਸ ਦਈਏ ਕਿ ਲੁਧਿਆਣਾ ਰੇਲਵੇ ਟਰੈਕ ਦੇ ਨੇੜੇ ਵਾਰਡ ਨੰਬਰ ਵੀਹ ਦੇ ਵਿੱਚ ਇਹ ਹਾਦਸਾ ਹੋਇਆ। ਚਾਰ ਗਰੀਬ ਜੋ ਨੇ ਪਰਿਵਾਰ ਇਹਨਾਂ ਘਰਾਂ ਦੇ ਵਿੱਚ ਰਹਿੰਦੇ ਸੀ, ਜਿਨ੍ਹਾਂ ਦੇ ਮਕਾਨ ਢਹਿ ਢੇਰੀ ਹੋ ਗਏ ਨੇ। ਤਾਂ ਦੱਸ ਦਈਏ ਕਿ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਹੁਣ ਇਹੀ ਆਸ ਹੈ ਕਿ ਕੋਈ ਉਹਨਾਂ ਦਾ ਆ ਕੇ ਹੱਥ ਫੜੇ, ਕੋਈ ਉਹਨਾਂ ਦੀ ਮਦਦ ਕਰੇ। ਪਹਿਲਾਂ ਵੀ ਕਈ ਦਿਨਾਂ ਤੋਂ ਇਹਨਾਂ ਘਰਾਂ ਦੇ ਵਿੱਚ ਤਰੇੜਾਂ ਆਈਆਂ ਹੋਈਆਂ ਸੀ ਤੇ ਅੱਜ ਮਕਾਨ ਦੀ ਬੈਕ ਸਾਈਡ ਬਣੀਆਂ ਸਾਰੀਆਂ ਕੰਧਾਂ ਹੀ ਡਿੱਗੀਆਂ ਨੇ, ਜਿਸ ਦੇ ਨਾਲ ਘਰਾਂ ਨੂੰ ਵੱਡੇ ਪੱਧਰ ਤੇ ਨੁਕਸਾਨ ਹੋਇਆ। ਮੁਹੱਲਾ ਨਿਵਾਸੀਆਂ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਹਾਦਸਾ ਟ੍ਰੇਨ ਲੰਘਣ ਸਮੇਂ ਵਾਪਰਿਆ, ਕਿਉਂਕਿ ਪਹਿਲਾਂ ਹੀ ਤਰੇੜਾਂ ਆਉਣ ਦੇ ਚੱਲਦੇ ਰੇਲਵੇ ਟਰੈਕ ਤੇ ਟ੍ਰੇਨ ਆਉਣ ਦੇ ਕਾਰਨ ਪੈਦਾ ਹੋਈ ਵਾਈਬ੍ਰੇਸ਼ਨ ਦੇ ਕਰਕੇ ਇਹ ਹਾਦਸਾ ਹੋਇਆ ਅਤੇ ਉਹ ਗਰੀਬ ਪਰਿਵਾਰਾਂ ਸੰਬੰਧਿਤ ਨੇ। ਤਾਂ ਨੁਕਸਾਨ ਜੋ ਨੇ ਇਹਨਾਂ ਘਰਾਂ ਦੇ ਨਾਲ ਜੋ ਗਰੀਬ ਪਰਿਵਾਰ ਸੰਬੰਧ ਰੱਖਦੇ ਨੇ, ਉਹਨਾਂ ਦਾ ਵੱਡਾ ਨੁਕਸਾਨ ਹੋਇਆ, ਤਾਂ ਹੁਣ ਉਹਨਾਂ ਦੇ ਵੱਲੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਵੀ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਘਰ ਪੂਰੀ ਤਰ੍ਹਾਂ ਦੇ ਨਾਲ ਉੱਜੜ ਗਏ ਨੇ। ਬੈਕ ਸਾਈਡ ਤੋਂ ਇਹ ਜੋ ਕੰਧਾਂ ਨੇ ਪੂਰੀ ਤਰ੍ਹਾਂ ਦੇ ਨਾਲ ਢਹਿ ਗਈਆਂ ਨੇ, ਤਾਂ ਛੱਤਾਂ ਵੀ ਨਾਲ ਦੀ ਨਾਲ ਢਹਿ ਗਈਆਂ ਨੇ। ਤਾਂ ਨੁਕਸਾਨ ਮਾਲੀ ਤੌਰ ਤੇ ਵੱਡਾ ਹੋਇਆ, ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ। ਚਾਰ ਪਰਿਵਾਰ ਇਹਨਾਂ ਘਰਾਂ ਦੇ ਵਿੱਚ ਰਹਿੰਦੇ ਸੀ ਤੇ ਚਾਰੇ ਹੀ ਗਰੀਬ ਪਰਿਵਾਰ ਨੇ। ਪਹਿਲਾਂ ਤੋਂ ਹੀ ਇਹਨਾਂ ਘਰਾਂ ਦੇ ਵਿੱਚ ਤਰੇੜਾਂ ਸੀ, ਪਰ ਜਦੋਂ Train ਲੰਘੀ ਤਾਂ ਅੱਖਾਂ ਦੇ ਮੂਹਰੇ ਹੀ ਉਹਨਾਂ ਦੇ ਘਰ ਦੇਖਦੇ ਹੀ ਦੇਖਦੇ ਢਹਿ ਗਏ। ਸੋ ਇੱਕ ਵਾਰ ਤੁਹਾਨੂੰ ਇਹ ਤਸਵੀਰਾਂ ਦਾ ਰੁਖ ਕਰਵਾਉਂਦੇ ਆ ਜੋ ਮੌਕੇ ਦੀਆਂ ਨੇ ਕਿ ਇਸ ਵੇਲੇ ਉੱਥੇ ਹਾਲਾਤ ਕੀ ਨੇ।